ਪੇਸ਼ ਹੈ ਸੁਖਬੀਰ ਦੀ ਕਹਾਣੀ ਕਿਤਾਬਾਂ ਵਿਚਕਾਰਲੀ ਵਿੱਥ। ਸ਼ੇਖਰ ਲਾਇਬ੍ਰੇਰੀ ਦੇ ਪੋਇਟਰੀ ਸੈਕਸ਼ਨ ਵਿੱਚ ਕਿਤਾਬਾਂ ਨੂੰ ਸਰਸਰੀ ਨਜ਼ਰੇ ਵੇਖ ਰਿਹਾ ਸੀ। ਉਹ ਹਿੱਸਾ ਲਾਇਬ੍ਰੇਰੀ ਦੀ ਇੱਕ ਨੁੱਕਰੇ ਸੀ, ਜਿੱਥੇ ਸ਼ੇਖਰ ਹਮੇਸ਼ਾ ਇੱਕ ਰਹੱਸ ਭਰੀ ਇਕੱਲ ਮਹਿਸੂਸ ਕਰਦਾ। ਕਦੇ ਉਹ ਸੋਚਦਾ ਕਿ ਉਸ ਨੂੰ ਪੋਇਟਰੀ ਸੈਕਸ਼ਨ ਦੀ ਥਾਂ ਪੋਇਟਰੀ ਕਾਰਨਰ ਕਿਹਾ ਜਾਵੇ ਤਾਂ ਕਿੰਨਾ ਚੰਗਾ ਹੋਵੇ। ਉਹ ਕਿਤਾਬਾਂ ਨੂੰ ਵੇਖ ਹੀ ਰਿਹਾ ਸੀ ਕਿ ਉਸ ਨੇ ਸੁਣਿਆ, "May I help you, please?" ਉਸ ਨੇ ਮੁੜ ਕੇ ਵੇਖਿਆ, ਇੱਕ ਕੁੜੀ ਉਸ ਕੋਲ ਖੜ੍ਹੀ ਸੀ। ਹਾਂ, ਉਹ ਲਾਇਬ੍ਰੇਰੀ ਵਿੱਚ ਕੰਮ ਕਰਦੀ ਸੀ, ਜਿਸ ਨੂੰ ਉਸ ਨੇ ਪੁੱਛ-ਗਿੱਛ ਦੀ ਮੇਜ਼ ਸਾਹਮਣੇ ਬੈਠਿਆਂ ਜਾਂ ਕਾਊਂਟਰ 'ਤੇ ਖੜੋਤਿਆਂ ਮੈਂਬਰਾਂ ਨੂੰ ਕਿਤਾਬਾਂ ਦਿੰਦਿਆਂ ਵੇਖਿਆ ਸੀ। ਦਰਮਿਆਨੇ ਕੱਦ ਦੀ ਪਤਲੀ ਜਿਹੀ ਕੁੜੀ ਸੀ ਉਹ, ਜਿਸ ਦਾ ਸਧਾਰਨ ਜਿਹਾ ਚਿਹਰਾ ਭੂਰੀਆਂ ਅੱਖਾਂ ਸਦਕਾ ਸਧਾਰਨ ਨਹੀਂ ਵੀ ਲੱਗਦਾ ਸੀ। ਚਾਣਚੱਕ ਸ਼ੇਖਰ ਨੂੰ ਸੁੱਝਿਆ ਨਹੀਂ ਕਿ ਉਸ ਨੂੰ ਉਹ ਕੀ ਜਵਾਬ ਦੇਵੇ। ਤਦੇ ਕੁੜੀ ਨੇ ਪੁੱਛਿਆ, "ਕਿਹੜੀ ਕਿਤਾਬ ਚਾਹੀਦੀ ਹੈ ਤੁਹਾਨੂੰ?" "ਕੋਈ ਖਾਸ ਨਹੀਂ," ਸ਼ੇਖਰ ਨੇ ਕਿਹਾ, "ਉਂਝੇ ਵੇਖ ਰਿਹਾ ਸਾਂ। ਹਾਂ, ਹੈਮਿੰਗਵੇ ਉੱਤੇ ਇੱਕ ਨਵੀਂ ਕਿਤਾਬ ਆਈ ਏ ਆਲੋਚਨਾ ਦੀ। ਉਹ ਇੱਥੇ ਹੋਵੇਗੀ?" "ਉਹ ਦੂਜੇ ਸੈਕਸ਼ਨ ਵਿੱਚ ਏ, ਆਓ ਵਿਖਾਵਾਂ। ਇਹ ਪੋਇਟਰੀ ਸੈਕਸ਼ਨ ਏ," ਕੁੜੀ ਨੇ ਕਿਹਾ ਤੇ ਸ਼ੇਖਰ ਨੂੰ ਦੂਜੇ ਪਾਸੇ ਲੈ ਗਈ, ਜਿੱਥੇ ਆਲੋਚਨਾ ਸੰਬੰਧੀ ਕਿਤਾਬਾਂ ਰੱਖੀਆਂ ਹੋਈਆਂ ਸਨ। ਉਹਨਾਂ ਕਿਤਾਬਾਂ 'ਚੋਂ ਉਸ ਨੇ ਹੈਮਿੰਗਵੇ ਬਾਰੇ ਤਿੰਨ ਕਿਤਾਬਾਂ ਕੱਢ ਕੇ ਵਿਖਾਈਆਂ। ਸ਼ੇਖਰ ਨੇ ਉਹਨਾਂ 'ਚੋਂ ਇੱਕ ਕਿਤਾਬ ਚੁਣਦਿਆਂ ਕਿਹਾ, "ਇਸੇ ਬਾਰੇ ਪੁੱਛਿਆ ਸੀ। ਇਹ ਦੂਜੀਆਂ ਤਾਂ ਮੈਂ ਪੜ੍ਹੀਆਂ ਹੋਈਆਂ ਨੇ, ਧੰਨਵਾਦ।" ਕੁੜੀ ਨੇ ਉਹ ਦੋਵੇਂ ਕਿਤਾਬਾਂ ਸ਼ੈਲਫ ਵਿੱਚ ਰੱਖ ਦਿੱਤੀਆਂ। ਤਦੇ ਚਾਣਚੱਕ ਜਿਵੇਂ ਕੁਝ ਯਾਦ ਆਇਆ ਹੋਵੇ, ਉਸ ਨੇ ਸ਼ੇਖਰ ਵੱਲ ਮੁੜ ਕੇ ਕਿਹਾ, "ਹੈਮਿੰਗਵੇ ਦੀ ਇੱਕ ਹੋਰ ਨਵੀਂ ਕਿਤਾਬ ਆਈ ਹੈ, ਜੇ ਤੁਹਾਡੀ ਦਿਲਚਸਪੀ ਹੋਵੇ ਉਸ ਵਿੱਚ। ਉਹ ਉਸ ਦੀ ਉਹਨਾਂ ਦਿਨਾਂ ਦੀ ਰਿਪੋਰਟਿੰਗ ਦਾ ਸੰਗ੍ਰਹਿ ਹੈ, ਜਿੰਨੀਂ ਦਿਨੀਂ ਉਹ ਫਰਾਂਸ ਵਿੱਚ ਇੱਕ ਅਖਬਾਰ ਲਈ ਰਿਪੋਰਟਿੰਗ ਕਰਿਆ ਕਰਦਾ ਸੀ। ਵੇਖਣਾ ਚਾਹੋਗੇ?" "ਬੇਸ਼ੱਕ," ਸ਼ੇਖਰ ਨੇ ਕਿਹਾ, "ਉਸ ਨੂੰ ਤਾਂ ਮੈਂ ਸ਼ੌਕ ਨਾਲ ਪੜ੍ਹਾਂਗਾ। ਹੈਮਿੰਗਵੇ ਦੀਆਂ ਮੁੱਢਲੀਆਂ ਲਿਖਤਾਂ ਵਿੱਚ ਮੇਰੀ ਖਾਸ ਦਿਲਚਸਪੀ ਏ।" "ਤਾਂ ਆਓ," ਕੁੜੀ ਨੇ ਕਿਹਾ ਤੇ ਉਸ ਨੂੰ ਲਾਇਬ੍ਰੇਰੀ ਦੇ ਇੱਕ ਹੋਰ ਹਿੱਸੇ ਵਿੱਚ ਲੈ ਗਈ। ਸ਼ੇਖਰ ਨੂੰ ਕੁੜੀ ਦਿਲਚਸਪ ਲੱਗੀ ਤੇ ਚੰਗੀ ਵੀ। ਕਿੰਨੀ ਜਾਣਕਾਰੀ ਏ ਇਸ ਨੂੰ, ਉਸਨੇ ਸੋਚਿਆ, ਤੇ ਫੇਰ ਕਿਸੇ ਦੀ ਮਦਦ ਕਰਨ ਦਾ ਕਿੰਨਾ ਸੋਹਣਾ ਅੰਦਾਜ਼। ਪੜ੍ਹਨ ਦਾ ਖਾਸ ਸ਼ੌਕ ਹੋਵੇਗਾ ਤੇ ਚੰਗੇ ਲੇਖਕ ਪੜ੍ਹਦੀ ਹੋਵੇਗੀ। ਕੁੜੀ ਨੇ ਕਿਤਾਬ ਲੱਭੀ, ਪਰ ਉਹ ਮਿਲੀ ਨਹੀਂ। "ਅਫਸੋਸ ਏ," ਉਸ ਨੇ ਸ਼ੇਖਰ ਵੱਲ ਮੁੜ ਕੇ ਕਿਹਾ, ਇਸ ਵੇਲੇ ਉਹ ਕਿਤਾਬ ਇੱਥੇ ਹੈ ਨਹੀਂ, ਕੋਈ ਲੈ ਗਿਆ ਲੱਗਦਾ ਹੈ। ਤੁਸੀਂ ਉਸ ਨੂੰ ਰਿਜ਼ਰਵ ਕਰਾ ਲਓ, ਜਦ ਵੀ ਵਾਪਸ ਆਏਗੀ ਤੁਹਾਡੇ ਲਈ ਰੱਖ ਲਈ ਜਾਵੇਗੀ। ਹਾਂ, ਉਸ ਤੋਂ ਛੁੱਟ ਕਿਸੇ ਹੋਰ ਲੇਖਕ ਦੀ ਕਿਤਾਬ ਚਾਹੋ ਤਾਂ ਦਿਖਾਵਾਂ। ਹੋਰ ਕਿਸ ਲੇਖਕ ਵਿੱਚ ਸ਼ੌਕ ਹੈ ਤੁਹਾਡਾ? ਹੋਰ ਸੈਂਡਬਰਗ ਵਿੱਚ, ਸ਼ੇਖਰ ਨੇ ਕਿਹਾ। ਹਾਂ, ਉਹ ਤੁਹਾਨੂੰ ਪੋਇਟਰੀ ਸੈਕਸ਼ਨ ਵਿੱਚ ਮਿਲੇਗਾ। ਉਹ ਬਾਇਓਗ੍ਰਾਫੀ ਸੈਕਸ਼ਨ ਵਿੱਚ ਵੀ ਮਿਲੇਗਾ। ਜੇ ਉਸ ਦੀ ਲਿਖੀ ਲਿੰਕਨ ਦੀ ਜੀਵਨੀ ਵਿੱਚ ਤੁਹਾਡੀ ਦਿਲਚਸਪੀ ਹੋਵੇ, ਚਾਰ ਜਿਲਦਾਂ ਵਿੱਚ ਹੈ ਉਹ ਜੀਵਨੀ। ਨਹੀਂ, ਮੈਨੂੰ ਉਸ ਦੀਆਂ ਕਵਿਤਾਵਾਂ ਵਿੱਚ ਦਿਲਚਸਪੀ ਹੈ। ਤਾਂ ਠੀਕ ਹੈ, ਕੁੜੀ ਨੇ ਕਿਹਾ ਤੇ ਉਹ ਉਸੇ ਵੇਲੇ ਉਸ ਆਦਮੀ ਦੀ ਮਦਦ ਲਈ ਉਸ ਕੋਲ ਗਈ ਜੋ ਗਵਾਚਿਆਂ ਵਾਂਗ ਘਬਰਾਈ ਹੋਈ ਹਾਲਤ ਵਿੱਚ ਕਿਤਾਬਾਂ ਨੂੰ ਵੇਖ ਰਿਹਾ ਸੀ। May I help you please? ਕੁੜੀ ਨੇ ਕਿਹਾ ਤਾਂ ਉਹ ਆਦਮੀ ਉਸ ਵੱਲ ਵੇਖ ਕੇ ਹੋਰ ਵੀ ਘਬਰਾ ਉੱਠਿਆ। ਸ਼ੇਖਰ ਨੇ ਵੇਖਿਆ ਤਾਂ ਉਸ ਦੇ ਬੁੱਲ੍ਹਾਂ ਤੇ ਮੁਸਕਰਾਹਟ ਆਈ। ਫਿਰ ਉਹ ਪੋਇਟਰੀ ਸੈਕਸ਼ਨ ਵਿੱਚ ਜਾ ਕੇ ਪਹਿਲਾਂ ਵਾਂਗ ਹੀ ਕਿਤਾਬਾਂ ਵੇਖਣ ਲੱਗਾ। ਉਸ ਨੇ ਉੱਥੋਂ ਸੈਂਡਬਰਗ ਦੀ ਕੋਈ ਕਿਤਾਬ ਨਹੀਂ ਲਈ, ਕਿਉਂਕਿ ਉਸ ਦੀਆਂ ਜੋ ਕਿਤਾਬਾਂ ਉੱਥੇ ਸਨ ਉਹ ਪੜ੍ਹ ਚੁੱਕਾ ਸੀ। ਸ਼ੇਖਰ ਅਗਲੀ ਵਾਰ ਲਾਇਬ੍ਰੇਰੀ ਵਿੱਚ ਗਿਆ ਤਾਂ ਕੁੜੀ ਕੁਝ ਉਤਾਵਲ ਨਾਲ ਉਸ ਕੋਲ ਆਈ। ਸ਼ੇਖਰ ਨੂੰ ਉਸ ਦਾ ਇਸ ਤਰ੍ਹਾਂ ਆਉਣਾ ਚੰਗਾ ਲੱਗਾ। ਇੱਕ ਹੋਰ ਕਿਤਾਬ ਆਈ ਏ ਹੈਮਿੰਗਵੇ ਬਾਰੇ, ਪਾਪਾ ਹੈਮਿੰਗਵੇ, ਵੇਖਣਾ ਚਾਹੋਗੇ? ਸ਼ੌਕ ਨਾਲ। ਆਓ। ਕੁੜੀ ਨੇ ਸ਼ੈਲਫ ਤੋਂ ਉਹ ਕਿਤਾਬ ਕੱਢ ਕੇ ਸ਼ੇਖਰ ਨੂੰ ਦਿੱਤੀ। ਅਜੇ ਕੱਲ੍ਹ ਹੀ ਆਈ ਏ, ਮੈਂ ਸੋਚਿਆ ਤੁਸੀਂ ਇਸ ਨੂੰ ਜ਼ਰੂਰ ਪੜ੍ਹਨਾ ਚਾਹੋਗੇ। ਧੰਨਵਾਦ। ਹੈਮਿੰਗਵੇ ਬਾਰੇ ਕੋਈ ਵੀ ਨਵੀਂ ਕਿਤਾਬ ਮਿਲ ਜਾਵੇ ਮੈਂ ਜ਼ਰੂਰ ਪੜ੍ਹਨਾ ਚਾਹੁੰਦਾ। ਬਹੁਤ ਦਿਲਚਸਪੀ ਹੈ ਤੁਹਾਨੂੰ ਹੈਮਿੰਗਵੇ ਵਿੱਚ? ਬਹੁਤ। ਉਸ ਵੇਲੇ ਸ਼ੇਖਰ ਨੂੰ ਕੁੜੀ ਦੇ ਚਿਹਰੇ ਤੇ ਹੈਰਾਨੀ ਵਿਖਾਈ ਦਿੱਤੀ, ਜਿਵੇਂ ਉਹ ਸਮਝ ਨਾ ਪਾ ਰਹੀ ਹੋਵੇ ਕਿ ਉਸ ਨੂੰ ਹੈਮਿੰਗਵੇ ਵਿੱਚ ਇੰਨੀ ਦਿਲਚਸਪੀ ਕਿਉਂ ਹੈ। ਉਸ ਹੈਰਾਨੀ ਦੇ ਨਾਲ ਉਸ ਦੇ ਬੁੱਲ੍ਹਾਂ ਤੇ ਨਿੰਮੀ ਜਿਹੀ ਵਿਅੰਗ ਭਰੀ ਮੁਸਕਰਾਹਟ ਵੀ ਵਿਖਾਈ ਦਿੱਤੀ। ਸ਼ੇਖਰ ਨੇ ਉਸ ਦਾ ਰਹੱਸ ਜਾਣਨਾ ਚਾਹਿਆ। ਤੁਹਾਨੂੰ ਹੈਮਿੰਗਵੇ ਕਿਹੋ ਜਿਹਾ ਲੱਗਦਾ ਏ? ਉਸ ਨੇ ਪੁੱਛਿਆ। ਕੁੜੀ ਦੇ ਚਿਹਰੇ ਤੇ ਝਿਜਕ ਆਈ। ਅਸਲ ਵਿੱਚ ਮੈਨੂੰ ਉਹ ਪਸੰਦ ਨਹੀਂ ਹੈ। ਉਸ ਦੇ ਤਿੰਨ ਚਾਰ ਨਾਵਲ ਪੜ੍ਹਨ ਦੀ ਕੋਸ਼ਿਸ਼ ਕੀਤੀ ਸੀ, ਪਰ ਕੋਈ ਵੀ ਪੂਰਾ ਪੜ੍ਹ ਨਹੀਂ ਸਾਂ ਸਕੀ। The Old Man and the Sea ਵੀ ਨਹੀਂ? ਹਾਂ, ਉਹ ਤਾਂ ਬਿਲਕੁਲ ਹੀ ਨਹੀਂ। ਮੈਂ ਤਾਂ ਕਈ ਵਾਰ ਪੜ੍ਹ ਚੁੱਕਾ। ਅਜੀਬ ਏ, ਕੁੜੀ ਨੇ ਕਿਹਾ। ਉਸ ਵੇਲੇ ਉਸ ਦੀਆਂ ਭੂਰੀਆਂ ਅੱਖਾਂ ਵਿਚਲਾ ਉਹ ਹੈਰਾਨੀ ਦਾ ਭਾਵ ਸ਼ੇਖਰ ਨੂੰ ਚੰਗਾ ਲੱਗਾ।
ਉਸ ਨੇ ਇੱਕ ਬਿੰਦ ਰੁਕ ਕੇ ਪੁੱਛਿਆ, ਤੁਹਾਡਾ ਕਿਹੜਾ ਮਨਪਸੰਦ ਲੇਖਕ ਏ? ਸੈਲਿੰਕਰ, ਕੁੜੀ ਨੇ ਝੱਟ ਕਿਹਾ। ਉਸ ਦੀਆਂ ਕੁਝ ਚੀਜ਼ਾਂ ਤਾਂ ਮੈਂ ਦੋ ਦੋ ਤਿੰਨ ਤਿੰਨ ਵਾਰ ਵੀ ਪੜ੍ਹੀਆਂ ਨੇ, ਖਾਸ ਕਰ ਉਸ ਦਾ ਨਾਵਲ ਕੈਚ ਹਿਨ ਦੀ ਰਾਈ ਤਾਂ ਮੈਂ ਕਈ ਵਾਰ ਪੜ੍ਹ ਚੁੱਕੀ ਹਾਂ। ਇਸ ਵਾਰ ਸ਼ੇਖਰ ਨੇ ਉਸ ਨੂੰ ਹੈਰਾਨੀ ਨਾਲ ਵੇਖਿਆ ਤੇ ਉਸ ਦੇ ਬੁੱਲ੍ਹਾਂ ਤੇ ਨਿੰਮੀ ਜਿਹੀ ਵਿਅੰਗ ਭਰੀ ਮੁਸਕਰਾਹਟ ਆਈ। ਕੁੜੀ ਨੇ ਉਸ ਦੀ ਉਹ ਹੈਰਾਨੀ ਤੇ ਮੁਸਕਰਾਹਟ ਵੇਖੀ ਤਾਂ ਪੁੱਛਣੋਂ ਨਾ ਰਹਿ ਸਕੀ, ਕਿਉਂ, ਤੁਹਾਡੀ ਕੀ ਰਾਏ ਹੈ ਉਸ ਬਾਰੇ? ਪੜ੍ਹਿਆ ਹੋਵੇਗਾ ਉਸ ਨੂੰ? ਹਾਂ, ਪੜ੍ਹਿਆ ਏ, ਪਰ ਅਸਲ ਵਿੱਚ ਪਸੰਦ ਨਹੀਂ ਆਇਆ। ਅਜੀਬ ਏ। ਹਾਂ, ਕੁਝ ਅਜੀਬ ਹੀ ਸਮਝੋ, ਕੁੜੀ ਮੁਸਕਰਾਈ। ਖੈਰ, ਨਵੇਂ ਲੇਖਕਾਂ 'ਚੋਂ ਤੁਹਾਨੂੰ ਕੌਣ ਜ਼ਿਆਦਾ ਚੰਗਾ ਲੱਗਦਾ ਏ? ਇਰਵਨ ਸ਼ਾਹ। ਮੈਨੂੰ ਤਾਂ ਕੁਝ ਜਚਿਆ ਨਹੀਂ, ਕੁੜੀ ਨੇ ਆਪਣੇ ਚਿਹਰੇ ਤੇ ਖਾਸ ਤੌਰ ਤੇ ਨਾਪਸੰਦਗੀ ਦਾ ਭਾਰ ਲਿਆ ਕੇ ਕਿਹਾ। ਰੁੱਖਾ ਰੁੱਖਾ ਲੱਗਦਾ ਏ। ਮੈਨੂੰ ਤਾਂ ਸਰੋਯਾਨ ਬਹੁਤ ਚੰਗਾ ਲੱਗਦਾ ਏ। ਬੜੀ ਹੀ ਦਿਲਚਸਪ ਸ਼ੈਲੀ ਏ ਉਸ ਦੀ। ਉਪਭਾਵਕ ਕਿਸਮ ਦੀਆਂ ਚੀਜ਼ਾਂ ਲਿਖਦਾ ਹੈ ਤੇ ਬੜੀ ਬਨਾਵਟ ਏ ਉਸ ਦੀ ਸ਼ੈਲੀ ਵਿੱਚ। ਉਹ ਹਾਰਾ ਕਿਹੋ ਜਿਹਾ ਲੱਗਦਾ ਏ? ਕੁੜੀ ਨੇ ਪੁੱਛਿਆ। ਐਲਫਰੈਡ ਕਾਜ਼ਨ ਦੇ ਲਫ਼ਜ਼ਾਂ ਵਿੱਚ ਦੀ ਬਿਗ ਅਮਰੀਕਨ ਬੋਰ। ਕੁੜੀ ਖਿੜਖੜਾ ਕੇ ਹੱਸੀ। ਸ਼ੇਖਰ ਨੂੰ ਉਸ ਦਾ ਉਹ ਹਾਸਾ ਬਹੁਤ ਚੰਗਾ ਲੱਗਿਆ, ਪਰ ਨਾਲ ਹੀ ਉਸ ਨੂੰ ਲੱਗਾ ਕਿ ਉਸ ਦੀ ਰਾਏ ਉੱਤੇ ਹੱਸੀ ਹੈ ਜਾਂ ਖੁਦ ਉਸ ਤੇ ਹੱਸੀ ਹੈ। ਕਿਉਂ, ਤੁਹਾਨੂੰ ਕਿਹੋ ਜਿਹਾ ਲੱਗਦਾ ਏ ਉਹ ਹਾਰਾ? ਉਸਨੇ ਪੁੱਛਿਆ। ਬਹੁਤ ਚੰਗਾ ਤੇ ਬਹੁਤ ਦਿਲਚਸਪ। ਉਸ ਦੇ ਨਾਵਲ ਬਟਰਫੀਲਡ ਏਟ ਤੇ ਬਣੀ ਫਿਲਮ ਵੇਖੀ ਸੀ ਤੁਸੀਂ? ਹਾਂ, ਫਿਲਮ ਚੰਗੀ ਸੀ, ਪਰ ਨਾਵਲ ਮੈਥੋਂ ਪੜ੍ਹਿਆ ਨਹੀਂ ਸੀ ਗਿਆ। ਪੜ੍ਹਦਿਆਂ ਮਨ ਅੱਕ ਗਿਆ ਸੀ। ਮੈਨੂੰ ਤਾਂ ਨਾਵਲ ਫਿਲਮ ਨਾਲੋਂ ਵੀ ਚੰਗਾ ਲੱਗਾ ਸੀ। ਉਹ ਹਾਰਾ ਦੇ ਤਾਂ ਮੈਂ ਲਗਭਗ ਸਾਰੇ ਨਾਵਲ ਪੜ੍ਹ ਚੁੱਕੀ ਹਾਂ। ਅਜੀਬ ਗੱਲ ਏ, ਜਿੱਥੇ ਹੈਮਿੰਗਵੇ ਮੈਨੂੰ ਇੰਨਾ ਪਸੰਦ ਏ, ਉੱਥੇ ਉਹ ਹਾਰਾ ਬਿਲਕੁਲ ਪਸੰਦ ਨਹੀਂ, ਜਿਸ ਨੂੰ ਕਿ ਹੈਮਿੰਗਵੇ ਆਪਣੇ ਤੋਂ ਬਾਅਦ ਦੀ ਪੀੜ੍ਹੀ ਦੇ ਲੇਖਕਾਂ ਵਿੱਚ ਬਹੁਤ ਪਸੰਦ ਕਰਦਾ ਸੀ। ਕੁੜੀ ਮੁਸਕਰਾਈ। ਇਸੇ ਤਰ੍ਹਾਂ ਮੈਂ ਵੀ ਕਹਾਂਗੀ ਕਿ ਜਿੱਥੇ ਉਹ ਹਾਰਾ ਮੈਨੂੰ ਇੰਨਾ ਪਸੰਦ ਏ, ਉੱਥੇ ਹੈਮਿੰਗਵੇ ਬਿਲਕੁਲ ਪਸੰਦ ਨਹੀਂ, ਜਿਸ ਨੂੰ ਕਿ ਉਹ ਹਾਰਾ ਆਪਣੇ ਤੋਂ ਪਹਿਲਾਂ ਦੀ ਪੀੜ੍ਹੀ ਦੇ ਲੇਖਕਾਂ ਵਿੱਚ ਸਭ ਤੋਂ ਵੱਡਾ ਲੇਖਕ ਮੰਨਦਾ। ਸ਼ੇਖਰ ਜਦ ਵੀ ਲਾਇਬ੍ਰੇਰੀ ਵਿੱਚ ਜਾਂਦਾ, ਕੁੜੀ ਨਾਲ ਕੁਝ ਚਿਰ ਜ਼ਰੂਰ ਗੱਲਾਂ ਹੁੰਦੀਆਂ। ਉਹ ਇੱਕ ਦੂਜੇ ਨੂੰ ਹੈਲੋ ਕਹਿੰਦੇ ਤੇ ਰਸਮੀ ਤੌਰ ਤੇ ਇੱਕ ਦੂਜੇ ਦਾ ਹਾਲ ਚਾਲ ਪੁੱਛਦੇ। ਫੇਰ ਕਿਤਾਬਾਂ ਦਾ ਜ਼ਿਕਰ ਹੋਣ ਲੱਗਦਾ। ਦੋਵੇਂ ਦੱਸਦੇ ਕਿ ਪਿਛਲੇ ਦਿਨੀਂ ਉਹਨਾਂ ਨੇ ਕਿਹੜੀਆਂ ਕਿਤਾਬਾਂ ਪੜ੍ਹੀਆਂ ਸਨ ਤੇ ਉਹ ਕਿਹੋ ਜਿਹੀਆਂ ਲੱਗੀਆਂ ਹਨ। ਤਦ ਇੱਕ ਦੂਜੇ ਨੂੰ ਉਹ ਕਿਤਾਬਾਂ ਪੜ੍ਹਨ ਦੀ ਸਲਾਹ ਦਿੰਦੇ। ਜਿਸ ਤਰ੍ਹਾਂ ਕੁੜੀ ਸ਼ੇਖਰ ਨੂੰ ਖਾਸ ਤੌਰ ਤੇ ਸ਼ੈਲਫਾਂ 'ਚੋਂ ਕੁਝ ਕਿਤਾਬਾਂ ਕੱਢ ਕੇ ਵਿਖਾਇਆ ਕਰਦੀ, ਉਸੇ ਤਰ੍ਹਾਂ ਹੁਣ ਸ਼ੇਖਰ ਵੀ ਕਿਸੇ ਕਿਤਾਬ ਦਾ ਜ਼ਿਕਰ ਕਰਦਾ ਤੇ ਕੁੜੀ ਨੂੰ ਨਾਲ ਲੈ ਕੇ ਲਾਇਬ੍ਰੇਰੀ ਦੇ ਉਹ ਹਿੱਸੇ ਵਿੱਚ ਜਾਂਦਾ ਤੇ ਉਹ ਕਿਤਾਬ ਕੱਢ ਕੇ ਦਿੰਦਾ। ਕਾਰਸਨ ਮੈਕੂਲਰ ਦਾ ਬਹੁਤ ਸੋਹਣਾ ਨਾਵਲ ਹੈ ਇਹ, ਨਾਵਲੈਟ ਕਹਿਣਾ ਚਾਹੀਦਾ ਹੈ, Ballad of the Sad Cafe। ਉਹ ਕਹਿੰਦਾ, ਬਹੁਤ ਵਧੀਆ ਲਿਖਿਆ ਹੋਇਆ ਹੈ। ਖਾਸ ਕਰ ਇਸ ਦੀ ਸ਼ੈਲੀ ਵਿੱਚ ਅਜਿਹਾ ਪ੍ਰਵਾਹ ਹੈ ਤੇ ਅਜਿਹੀ ਸਾਦਗੀ ਹੈ, ਇਸ ਨੂੰ ਤੁਸੀਂ ਦੂਜੀ ਤੀਜੀ ਵਾਰ ਵੀ ਪੜ੍ਹਨਾ ਚਾਹੋਗੇ। ਜ਼ਰੂਰ ਪੜ੍ਹਾਂਗੀ, ਕੁੜੀ ਕਹਿੰਦੀ। ਤੁਸੀਂ ਐਲਬਰਟ ਐਲਬੀ ਦਾ ਨਾਟਕ ਤਾਂ ਨਹੀਂ ਪੜ੍ਹਿਆ ਹੋਵੇਗਾ, Who is Afraid of Virginia Woolf? ਉਸ 'ਤੇ ਫਿਲਮ ਵੀ ਬਣ ਰਹੀ ਹੈ। ਨਹੀਂ। ਕਿਹਾ ਜਿਹਾ ਨਾਟਕ ਏ? ਬਹੁਤ ਵਧੀਆ, ਆਓ ਵਿਖਾਵਾਂ। ਤੇ ਉਹ ਡਰਾਮਾ ਸੈਕਸ਼ਨ ਵੱਲ ਤੁਰ ਪੈਂਦੀ। ਦੋਵੇਂ ਇੱਕ ਦੂਜੇ ਦੀਆਂ ਸੁਝਾਈਆਂ ਕਿਤਾਬਾਂ ਲੈ ਜਾਂਦੇ। ਦੋਹਾਂ ਨੂੰ ਹੀ ਉਹ ਪਸੰਦ ਨਾ ਆਉਂਦੀਆਂ। ਅਗਲੀ ਵਾਰ ਮਿਲਣ ਤੇ ਉਹ ਕੁਝ ਝਿਜਕਦੇ ਹੋਏ ਗੋਲ-ਮੋਲ ਢੰਗ ਨਾਲ ਉਹਨਾਂ ਕਿਤਾਬਾਂ ਬਾਰੇ ਆਪਣੀ ਨਾਪਸੰਦਗੀ ਦਾ ਜ਼ਿਕਰ ਕਰਦੇ। ਤਦ ਉਹ ਅਜੀਬ ਜਿਹੀ ਉਲਝਣ ਵਿੱਚ ਫਸ ਜਾਂਦੀ। ਆਖਰ ਉਸ ਚੋਂ ਨਿਕਲਣ ਲਈ ਕੋਈ ਹੋਰ ਗੱਲ ਸ਼ੁਰੂ ਕਰ ਦਿੰਦੇ। ਗੱਲ ਚੋਂ ਗੱਲ ਨਿਕਲਦੀ ਹੋਈ ਕਿਤੇ ਹੋਰ ਪਹੁੰਚ ਜਾਂਦੀ। ਕੁਝ ਵਿਅਕਤੀਗਤ ਗੱਲਾਂ ਵੀ ਹੁੰਦੀਆਂ, ਪਰ ਉਹ ਇੱਕ ਹੱਦ ਤੋਂ ਅੱਗੇ ਨਾ ਵਧਦੀਆਂ। ਵਿਅਕਤੀਗਤ ਹੋਣ ਉੱਤੇ ਵੀ ਉਹ ਕਿਸੇ ਹੱਦ ਤੱਕ ਰਸਮੀ ਕਿਸਮ ਦੀਆਂ ਬਣੀਆਂ ਰਹਿੰਦੀਆਂ। ਸ਼ੁਰੂ ਵਿੱਚ ਸ਼ੇਖਰ ਨੂੰ ਕੁੜੀ ਵਿੱਚ ਜੋ ਦਿਲਚਸਪੀ ਮਹਿਸੂਸ ਹੋਈ ਸੀ, ਉਹ ਕੁਝ ਚਿਰ ਵਧਦੀ ਰਹੀ ਸੀ। ਕੁੜੀ ਨੂੰ ਹੋਰ ਵਧੇਰੇ ਜਾਣਨ ਤੇ ਉਸ ਦੇ ਨੇੜੇ ਹੋਣ ਦੀ ਲਾਲਸਾ ਬਣੀ ਰਹੀ ਸੀ, ਪਰ ਇਸ ਹੱਦ ਤੇ ਪਹੁੰਚ ਕੇ ਉਹ ਦਿਲਚਸਪੀ ਜਿਵੇਂ ਰੁਕ ਗਈ ਸੀ। ਕੁੜੀ ਦਾ ਕਮਜ਼ੋਰ ਜਿਹਾ ਪਤਲਾ ਸਰੀਰ ਉਸ ਨੂੰ ਕਦੇ ਚੰਗਾ ਲੱਗਦਾ, ਉਸ ਵਿਚਲੀ ਲਚਕ ਚੰਗੀ ਲੱਗਦੀ। ਕਦੇ ਸੋਚਦਾ ਕਿ ਇਹੀ ਮਰੀਅਲ ਜਿਹੀ ਕੁੜੀ ਹੈ, ਕੱਪੜਿਆਂ ਸਦਕਾ ਕੁਝ ਠੀਕ ਲੱਗਦੀ ਹੈ, ਉਂਝ ਤਾਂ ਹੱਡੀਆਂ ਦਾ ਢਾਂਚਾ ਹੀ ਹੋਵੇਗੀ। ਫੇਰ ਲੇਖਕਾਂ ਤੇ ਕਿਤਾਬਾਂ ਬਾਰੇ ਉਸ ਦੀ ਜੋ ਪਸੰਦ ਏ, ਉਹ ਕਿੰਨੀ ਅਜੀਬ ਏ। ਅਜੀਬ ਕੀ, ਬੜੀ ਘਟੀਆ। ਪਰ ਨਹੀਂ, ਮੇਰਾ ਜੋ ਸਾਹਿਤਕ ਸ਼ੌਕ ਏ ਤੇ ਸਾਹਿਤਕ ਪਰਖ ਉਸ ਦੀ ਬਹੁਤ ਉੱਚੀ ਪੱਧਰ ਏ। ਉਂਝ ਕੁੜੀ ਦੀ ਪਸੰਦ ਇੱਕ ਤਰ੍ਹਾਂ ਨਾਲ ਘਟੀਆ ਵੀ ਨਹੀਂ ਕਹੀ ਜਾ ਸਕਦੀ, ਕਿਉਂਕਿ ਉਸ ਨੂੰ ਜੋ ਲੇਖਕ ਪਸੰਦ ਹਨ, ਉਹਨਾਂ ਚੋਂ ਕਈ ਸੱਚਮੁੱਚ ਵੱਡੇ ਲੇਖਕ ਮੰਨੇ ਗਏ ਨੇ। ਇਹ ਵੱਖਰੀ ਗੱਲ ਹੈ ਕਿ ਉਹ ਲੇਖਕ ਮੈਨੂੰ ਪਸੰਦ ਨਹੀਂ। ਖੈਰ, ਆਪਣੀ ਆਪਣੀ ਪਸੰਦ ਹੈ। ਫੇਰ ਵੀ ਹੈਮਿੰਗਵੇ ਤਾਂ ਉਸ ਨੂੰ ਪਸੰਦ ਆਉਣਾ ਹੀ ਚਾਹੀਦਾ ਹੈ। ਹੈਮਿੰਗਵੇ ਦਾ ਜ਼ਿਕਰ ਹੋਣ ਉੱਤੇ ਕਿਵੇਂ ਨੱਕ ਚਾੜ੍ਹਦੀ ਏ, ਜਿਵੇਂ ਹੈਮਿੰਗਵੇ ਦੀ ਥਾਂ ਖਾਣ ਦੀ ਕੋਈ ਬੁਸੀ ਹੋਈ ਚੀਜ਼ ਹੋਵੇ। ਤਦ ਉਸ ਦਾ ਨੱਕ ਕਿੰਨਾ ਚੰਗਾ ਲੱਗਦਾ ਹੈ, ਚਿਹਰਾ ਵੀ ਕਿੰਨਾ ਪਿਆਰਾ ਬਣ ਜਾਂਦਾ ਏ ਤੇ ਅੱਖਾਂ, ਕਦੇ ਲੱਗਦਾ ਏ ਜਿਵੇਂ ਸਾਹਮਣੇ ਕੁੜੀ ਦੀ ਥਾਂ ਸਿਰਫ ਦੋ ਅੱਖਾਂ ਹੀ ਦਿਸ ਰਹੀਆਂ ਹੋਣ।
ਭੂਰੇ ਰੰਗ ਦੀਆਂ ਅੱਖਾਂ, ਜਿਨ੍ਹਾਂ ਵਿੱਚ ਕਿਸੇ-ਕਿਸੇ ਵੇਲੇ ਹਰੇ ਰੰਗ ਦੀ ਭਾਅ ਲਿਸ਼ਕ ਜਾਂਦੀ ਏ। ਸ਼ੇਖਰ ਮਹਿਸੂਸ ਕਰ ਰਿਹਾ ਸੀ ਕਿ ਉਹ ਕੁੜੀ ਜੋ ਉਸ ਨੂੰ ਹੌਲੀ-ਹੌਲੀ ਚੰਗੀ ਲੱਗਣ ਲੱਗੀ ਸੀ, ਇੱਕ ਹੱਦ ਤੇ ਆ ਕੇ ਹੋਰ ਵਧੇਰੇ ਚੰਗੀ ਲੱਗਣੋਂ ਹਟ ਗਈ ਸੀ। ਭਲਾ ਇਸ ਦਾ ਕੀ ਕਾਰਨ ਹੋ ਸਕਦਾ ਏ, ਉਹ ਸੋਚਦਾ, ਪਰ ਸਮਝ ਨਾ ਪਾਉਂਦਾ ਤੇ ਉਸ ਨੂੰ ਕੁੜੀ ਦੇ ਵਤੀਰੇ ਤੋਂ ਲੱਗਦਾ ਉਹ ਵੀ ਉਸ ਨੂੰ ਸ਼ੁਰੂ ਵਿੱਚ ਚੰਗਾ ਲੱਗਦਾ ਰਿਹਾ ਹੋਵੇਗਾ ਤੇ ਹੁਣ ਵਧੇਰੇ ਚੰਗਾ ਲੱਗਣੋਂ ਹਟ ਗਿਆ ਹੋਵੇਗਾ। ਹੁਣ ਜਦ ਵੀ ਉਹਨਾਂ ਦੀ ਮੁਲਾਕਾਤ ਹੁੰਦੀ, ਉਹ ਪਹਿਲਾਂ ਵਰਗੀਆਂ ਗੱਲਾਂ ਹੁੰਦੀਆਂ। ਕੋਈ ਅਜਿਹੀ ਨਵੀਂ ਗੱਲ ਨਾ ਹੁੰਦੀ ਕਿ ਉਹ ਜਿਸ ਰਾਹ ਤੇ ਅੱਗੇ ਵਧ ਸਕਦੇ। ਉਸ ਵਿੱਚ ਕੋਈ ਮੋੜ ਆਉਂਦਾ ਵਿਖਾਈ ਦਿੰਦਾ। ਚਾਰ ਪੰਜ ਮਹੀਨੇ ਬੀਤ ਗਏ। ਹੁਣ ਸ਼ੇਖਰ ਲਾਇਬ੍ਰੇਰੀ ਵਿੱਚ ਜਾਂਦਾ ਤਾਂ ਉਸ ਨੂੰ ਕੁੜੀ ਨਾਲ ਮਿਲਣ ਦੀ ਖਾਸ ਉਤਾਵਲ ਨਾ ਹੁੰਦੀ। ਕਦੇ ਉਹ ਵੇਖਦਾ ਕਿ ਕੁੜੀ ਕੰਮ ਵਿੱਚ ਰੁੱਝੀ ਹੋਈ ਹੈ ਤਾਂ ਉਸ ਨੂੰ ਸਿਰਫ ਹੈਲੋ ਕਹਿ ਕੇ ਅੱਗੇ ਵਧ ਜਾਂਦਾ ਤੇ ਕਿਤਾਬਾਂ ਲੈ ਕੇ ਵਾਪਸ ਆ ਜਾਂਦਾ। ਅਜਿਹੇ ਮੌਕਿਆਂ ਉੱਤੇ ਕੁੜੀ ਵਿੱਚ ਵੀ ਉਸ ਨੂੰ ਮਿਲਣ ਦੀ ਖਾਸ ਉਤਾਵਲ ਵਿਖਾਈ ਨਾ ਦਿੰਦੀ। ਉਹ ਹੈਲੋ ਕਹਿ ਕੇ ਉਸ ਬਾਰੇ ਰਸਮੀ ਕਿਸਮ ਦੀਆਂ ਇੱਕ ਦੋ ਗੱਲਾਂ ਪੁੱਛਦੀ ਤੇ ਆਪਣੇ ਕੰਮ ਵਿੱਚ ਲੱਗ ਜਾਂਦੀ। ਇੱਕ ਦਿਨ ਸਰਸਰੀ ਤੌਰ ਉੱਤੇ ਹੋਣ ਵਾਲੀਆਂ ਗੱਲਾਂ ਦੇ ਦੌਰਾਨ ਕੁੜੀ ਨੇ ਉਸ ਨੂੰ ਪੁੱਛਿਆ ਕਿ ਉਹ ਕੀ ਕੰਮ ਕਰਦਾ ਹੈ, ਤਾਂ ਉਸ ਨੇ ਦੱਸਿਆ, ਇੱਕ ਉਰਦੂ ਅਖਬਾਰ ਦੇ ਸੰਪਾਦਕੀ ਮੰਡਲ ਵਿੱਚ ਹਾਂ। ਰਿਪੋਰਟਿੰਗ ਦਾ ਕੰਮ ਕਰਦੇ ਹੋ? ਨਹੀਂ, ਫੀਚਰ ਲਿਖਦਾ। ਦੋ ਤਿੰਨ ਵੱਖ-ਵੱਖ ਨਾਵਾਂ ਥੱਲੇ ਫੀਚਰ ਲਿਖਦਾ ਹਾਂ। ਇੱਕ ਫੀਚਰ ਕੁੜੀ ਦੇ ਨਾਂ ਥੱਲੇ ਲਿਖਦਾ ਜੋ ਬੜਾ ਪਸੰਦ ਕੀਤਾ ਜਾਂਦਾ ਹੈ। ਫੀਚਰ ਨੂੰ ਪੜ੍ਹ ਕੇ ਉਸ ਕੁੜੀ ਦੇ ਬਹੁਤ ਸੋਹਣੇ ਹੋਣ ਦਾ ਅਹਿਸਾਸ ਹੁੰਦਾ ਹੈ। ਲੋਕ ਉਸ ਫੀਚਰ ਵਿੱਚ ਸ਼ਾਇਦ ਉਸ ਕੁੜੀ ਨੂੰ ਹੀ ਵੇਖਿਆ ਕਰਦੇ ਨੇ। ਇਹ ਤਾਂ ਬੜੀ ਸੁਆਦਲੀ ਗੱਲ ਹੈ। ਹਾਂ, ਬੜਾ ਸਵਾਦ ਆਉਂਦਾ ਏ ਉਸ ਫੀਚਰ ਨੂੰ ਲਿਖਣ ਵਿੱਚ। ਕੀ ਹੁੰਦਾ ਉਸ ਵਿੱਚ? ਯਾਨੀ ਕਿਸ ਬਾਰੇ ਲਿਖਦੀ ਏ ਉਹ ਕੁੜੀ? ਉਹ ਕੁੜੀ ਇਸ ਸ਼ਹਿਰ ਵਿੱਚ ਘੁੰਮਦੀ ਏ ਤੇ ਵੱਖ-ਵੱਖ ਕਿਸਮ ਦੇ ਲੋਕਾਂ ਨੂੰ ਮਿਲਦੀ ਏ, ਖਾਸ ਕਰ ਤੀਵੀਆਂ ਨੂੰ, ਐਕਟਰੈਸਾਂ ਤੋਂ ਲੈ ਕੇ ਮਜ਼ਦੂਰਨਾਂ ਤੱਕ ਸਾਰਿਆਂ ਨੂੰ, ਹੋਟਲਾਂ ਵਿੱਚ ਨੱਚਣ ਗਾਉਣ ਵਾਲੀਆਂ ਕੁੜੀਆਂ ਨੂੰ, ਉਹਨਾਂ ਸਾਰਿਆਂ ਬਾਰੇ ਲਿਖਦੀ ਹੈ ਤੇ ਉਹਨਾਂ ਥਾਵਾਂ ਬਾਰੇ ਵੀ ਲਿਖਦੀ ਹੈ ਜਿੱਥੇ-ਜਿੱਥੇ ਜਾਂਦੀ ਏ ਸਫ਼ਰਨਾਮੇ ਦੇ ਤੌਰ ਤੇ। ਤੇ ਫੇਰ ਇਸ ਸ਼ਹਿਰ ਬਾਰੇ ਹੀ ਨਹੀਂ, ਦੂਜੇ ਸ਼ਹਿਰਾਂ ਬਾਰੇ ਵੀ ਲਿਖਦੀ ਹੈ। ਇਸ ਮੁਲਕ ਤੋਂ ਛੁੱਟ ਦੂਜੇ ਮੁਲਕਾਂ ਦੇ ਸ਼ਹਿਰਾਂ ਤੇ ਉੱਥੋਂ ਦੀਆਂ ਹਰ ਕਿਸਮ ਦੀਆਂ ਤੀਵੀਆਂ ਬਾਰੇ। ਉਸ ਕੁੜੀ ਵਿੱਚ ਜਿਵੇਂ ਇੱਕ ਬੇਚੈਨੀ ਭਰੀ ਹੋਈ ਏ, ਉਸ ਨੂੰ ਜਿਵੇਂ ਕਿਸੇ ਚੀਜ਼ ਦੀ ਭਾਲ ਏ ਤੇ ਉਹ ਭਟਕ ਰਹੀ ਏ। ਭਟਕਦਿਆਂ ਲਾਇਬ੍ਰੇਰੀ ਵਿੱਚ ਕੰਮ ਕਰਨ ਵਾਲੀ ਇੱਕ ਕੁੜੀ ਨੂੰ ਵੀ ਮਿਲਦੀ ਏ ਤੇ ਹੁਣ ਉਸ ਬਾਰੇ ਲਿਖਣ ਵਾਲੀ ਏ। ਕੀ ਕੀ ਭਲਾ? ਕੁੜੀ ਨੇ ਉਤਾਵਲ ਹੋ ਕੇ ਪੁੱਛਿਆ ਤੇ ਉਸ ਦੀਆਂ ਅੱਖਾਂ ਕਿਸੇ ਸੰਸ਼ੇ ਵਿੱਚ ਫੈਲ ਗਈਆਂ।
ਇਹ ਤਾਂ ਲਿਖਣ ਤੇ ਹੀ ਪਤਾ ਲੱਗੇਗਾ, ਸ਼ੇਖਰ ਮੁਸਕਰਾਇਆ। ਹਾਂ, ਸ਼ੇਖਰ ਉਸ ਕੁੜੀ ਬਾਰੇ ਲਿਖਣਾ ਚਾਹੁੰਦਾ ਸੀ, ਪਰ ਲਿਖ ਨਹੀਂ ਸੀ ਪਾ ਰਿਹਾ। ਉਸ ਨੂੰ ਲੱਗਦਾ ਕਿ ਉਹ ਉਸ ਨੂੰ ਹਾਲੀ ਹੋਰ ਜਾਣਨਾ ਚਾਹੁੰਦਾ ਹੈ। ਕਿੱਥੇ ਤਾਂ ਉਹ ਦੂਜੇ ਮੁਲਕ ਦੀਆਂ ਕੁੜੀਆਂ ਤੇ ਤੀਵੀਆਂ ਬਾਰੇ ਉਸ ਨੂੰ ਮਿਲੇ ਬਿਨਾਂ ਹੀ ਆਪਣੀ ਕਲਪਨਾ ਦੇ ਆਧਾਰ ਤੇ ਲਿਖ ਲਿਆ ਕਰਦਾ ਸੀ, ਤੇ ਕਿੱਥੇ ਉਸ ਕੁੜੀ ਨੂੰ ਪੂਰੀ ਤਰ੍ਹਾਂ ਜਾਣੇ ਬਿਨਾਂ ਲਿਖਣਾ ਹੀ ਨਹੀਂ ਸੀ ਚਾਹੁੰਦਾ। ਤੇ ਹੁਣ ਤਾਂ ਉਹ ਜਿਸ ਹੱਦ ਤੇ ਆ ਕੇ ਰੁਕ ਗਿਆ ਸੀ, ਉਸ ਹੱਦ ਤੋਂ ਅੱਗੇ ਵਧਣ ਦੀ ਕੋਈ ਸੰਭਾਵਨਾ ਨਹੀਂ ਸੀ ਦਿਸਦੀ। ਉਂਝ ਇਸ ਤੋਂ ਅੱਗੇ ਹੋਰ ਜਾਣਾ ਵੀ ਕਿੱਥੇ ਹੈ, ਸ਼ੇਖਰ ਸੋਚਦਾ। ਫੇਰ ਫੇਰ ਵੀ ਇਹ ਮਾਮਲਾ ਇੱਕ ਥਾਂ ਆ ਕੇ ਖੜੋ ਨਹੀਂ ਜਾਣਾ ਚਾਹੀਦਾ। ਇਸ ਨੂੰ ਕਿਸੇ ਨਾ ਕਿਸੇ ਤਰ੍ਹਾਂ ਅੱਗੇ ਤਾਂ ਵਧਣਾ ਹੀ ਚਾਹੀਦਾ ਹੈ। ਇਸ ਵਿੱਚ ਕੋਈ ਤਬਦੀਲੀ ਆਉਣੀ ਚਾਹੀਦੀ ਹੈ। ਅਖੀਰ ਉਸ ਦਿਨ ਸ਼ੇਖਰ ਨੂੰ ਉਸ ਮਾਮਲੇ ਵਿੱਚ ਤਬਦੀਲੀ ਮਹਿਸੂਸ ਹੋਈ, ਜਿਸ ਦਿਨ ਲਾਇਬ੍ਰੇਰੀ ਵਿੱਚ ਜਾਣ ਉੱਤੇ ਉਹ ਕੁੜੀ ਵਿਖਾਈ ਨਾ ਦਿੱਤੀ ਤੇ ਫੇਰ ਪੁੱਛਣ ਤੇ ਪਤਾ ਲੱਗਾ ਕਿ ਉਹ ਨੌਕਰੀ ਛੱਡ ਕੇ ਚਲੀ ਗਈ ਹੈ। ਸੁਣ ਕੇ ਸ਼ੇਖਰ ਕੁਝ ਬਿੰਦ ਉੱਥੇ ਦਾ ਉੱਥੇ ਖੜੋਤਾ ਰਹਿ ਗਿਆ। ਉਸ ਨੂੰ ਚੁਫੇਰਾ ਸੁੰਞਾ ਸੁੰਞਾ ਮਹਿਸੂਸ ਹੋਇਆ। ਅਖੀਰ ਉਹ ਲਾਇਬ੍ਰੇਰੀ ਦੇ ਪੋਇਟਰੀ ਸੈਕਸ਼ਨ ਵਿੱਚ ਜਾ ਕੇ ਬੈਠ ਗਿਆ ਤੇ ਸੱਖਣੀ ਜਿਹੀ ਨਜ਼ਰ ਨਾਲ ਸਾਹਮਣੇ ਵੇਖਦਾ ਹੋਇਆ ਕੁੜੀ ਬਾਰੇ ਸੋਚਣ ਲੱਗਾ। ਉਸ ਕੁੜੀ ਤੋਂ ਬਿਨਾਂ ਲਾਇਬ੍ਰੇਰੀ ਉਸ ਨੂੰ ਵੀਰਾਨ ਜਿਹੀ ਲੱਗੀ। ਉਸ ਪਿੱਛੋਂ ਵੀ ਉਹ ਜਦ ਕਦੇ ਲਾਇਬ੍ਰੇਰੀ ਵਿੱਚ ਜਾਂਦਾ, ਉਹ ਉਸ ਨੂੰ ਸੁੰਨੀ ਸੁੰਨੀ ਲੱਗਦੀ। ਕੁੜੀ ਦੀ ਅਣਹੋਂਦ ਉਸ ਦੇ ਮਨ ਵਿੱਚ ਉਦਾਸੀ ਪੈਦਾ ਕਰਦੀ। ਉਸ ਉਦਾਸੀ ਵਿੱਚ ਉਹ ਕੁੜੀ ਨੂੰ ਆਪਣੇ ਬਹੁਤ ਨੇੜੇ ਮਹਿਸੂਸ ਕਰਦਾ। ਉਹ ਇਕੱਲ ਵਿੱਚ ਬੈਠ ਕੇ ਉਸ ਬਾਰੇ ਸੋਚਣ ਲੱਗਦਾ, ਪਹਿਲੀ ਮੁਲਾਕਾਤ ਤੋਂ ਲੈ ਕੇ ਉਸ ਦੇ ਜਾਣ ਤੱਕ ਦੀਆਂ ਗੱਲਾਂ ਬਾਰੇ। ਫਿਰ ਉਹ ਜਿੰਨਾ ਹੀ ਚਾਹੁੰਦਾ ਕਿ ਆਪਣੇ ਫੀਚਰ ਵਿੱਚ ਉਸ ਬਾਰੇ ਲਿਖੇ, ਓਨਾ ਹੀ ਲਿਖਣੋਂ ਡਰਦਾ। ਉਸ ਨੂੰ ਉਹ ਕਲਪਨਾ ਦੀ ਕੁੜੀ ਨਾ ਲੱਗਦੀ, ਉਹ ਇੱਕ ਅਸਲੀਅਤ ਸੀ ਤੇ ਅਸਲੀਅਤ ਨੂੰ ਉਸ ਦੇ ਸਹੀ ਰੂਪ ਵਿੱਚ ਪੇਸ਼ ਕਰਨਾ ਬਹੁਤ ਔਖਾ ਲੱਗਦਾ। ਉਹ ਉਸ ਨੂੰ ਕਈ ਤਰ੍ਹਾਂ ਨਾਲ ਆਪਣੇ ਨੇੜੇ ਮਹਿਸੂਸ ਕਰਨ ਲੱਗਾ ਸੀ। ਇੱਕ ਤਰੀਕਾ ਇਹ ਵੀ ਸੀ ਕਿ ਉਹ ਉਹਨਾਂ ਲੇਖਕਾਂ ਨੂੰ ਪੜ੍ਹਨ ਲੱਗਾ ਜੋ ਕੁੜੀ ਨੂੰ ਪਸੰਦ ਸਨ ਤੇ ਜੋ ਖੁਦ ਉਸ ਨੂੰ ਪਸੰਦ ਨਹੀਂ ਸਨ। ਸੈਲਿੰਕਰ, ਓਖਾਰਾ, ਸਰੋਯਾਨ, ਡੋਰੋਥੀ ਪਾਰਕਰ ਆਦਿ। ਉਹਨਾਂ ਨੂੰ ਪੜ੍ਹਦਿਆਂ ਉਸ ਨੂੰ ਅਜੀਬ ਜਿਹਾ ਸਵਾਦ ਆਉਂਦਾ ਤੇ ਹੈਰਾਨੀ ਵੀ ਹੁੰਦੀ ਕਿ ਹੁਣ ਉਹ ਪਹਿਲਾਂ ਜਿੰਨੇ ਬੁਰੇ ਨਹੀਂ ਸਨ ਲੱਗਦੇ। ਦੋ ਢਾਈ ਮਹੀਨੇ ਇਸ ਤਰ੍ਹਾਂ ਨਿਕਲ ਗਏ। ਇੱਕ ਦਿਨ ਸ਼ੇਖਰ ਲਾਇਬ੍ਰੇਰੀ ਵਿੱਚ ਗਿਆ ਤਾਂ ਉੱਥੇ ਅਚਾਨਕ ਉਸ ਕੁੜੀ ਨੂੰ ਵੇਖ ਕੇ ਹੈਰਾਨ ਰਹਿ ਗਿਆ। ਇੱਕ ਵਾਰੀ ਤਾਂ ਉਸ ਨੂੰ ਆਪਣੀਆਂ ਅੱਖਾਂ ਤੇ ਯਕੀਨ ਹੀ ਨਾ ਹੋ ਸਕਿਆ। ਕੁੜੀ ਇੱਕ ਮੇਜ਼ ਕੋਲ ਬੈਠੀ ਕਿਸੇ ਪੱਤਰਿਕਾ ਦੇ ਸਫ਼ਿਆਂ ਨੂੰ ਸਰਸਰੀ ਨਜ਼ਰੀ ਵੇਖ ਰਹੀ ਸੀ।
ਸ਼ੇਖਰ ਉਸ ਦੇ ਕੋਲ ਜਾਣੋਂ ਝਿਜਕਿਆ। ਉਹ ਹਾਲੀ ਸੋਚ ਹੀ ਰਿਹਾ ਸੀ ਕਿ ਕਿਸ ਤਰ੍ਹਾਂ ਉਸ ਨੂੰ ਜਾ ਕੇ ਮਿਲੇ ਕਿ ਕੁੜੀ ਨੇ ਪੱਤਰਕਾ ਤੋਂ ਨਜ਼ਰ ਚੁੱਕ ਕੇ ਲਾਇਬ੍ਰੇਰੀ ਦੇ ਬੂਹੇ ਵੱਲ ਇੰਜ ਵੇਖਿਆ ਜਿਵੇਂ ਕਿਸੇ ਦੇ ਆਉਣ ਦੀ ਉਡੀਕ ਹੋਵੇ। ਤੇ ਜਦ ਉਸ ਦੀ ਨਜ਼ਰ ਸ਼ੇਖਰ ਤੇ ਪਈ ਤਾਂ ਉਹ ਤ੍ਰਭਕੀ। ਉਸ ਦੀਆਂ ਅੱਖਾਂ ਲਿਸ਼ਕੀਆਂ ਤੇ ਬੁੱਲ੍ਹਾਂ ਉੱਤੇ ਖੁਸ਼ੀ ਭਰੀ ਮੁਸਕਰਾਹਟ ਆਈ। ਉਹ ਮੁਸਕਰਾਹਟ ਨੇ ਸ਼ੇਖਰ ਨੂੰ ਜਿਵੇਂ ਜੀ ਆਇਆਂ ਕਿਹਾ। ਸ਼ੇਖਰ ਉਸ ਵੱਲ ਵਧਿਆ। ਦੋਹਾਂ ਨੇ ਰਸਮੀ ਤੌਰ ਤੇ ਇੱਕ ਦੂਜੇ ਦਾ ਹਾਲ ਚਾਲ ਪੁੱਛਿਆ। ਫਿਰ ਉਹਨਾਂ ਨੇ ਕੁਝ ਹੋਰ ਗੱਲਾਂ ਕੀਤੀਆਂ। ਉਸ ਪਿੱਛੋਂ ਇੰਜ ਲੱਗਾ ਜਿਵੇਂ ਦੋਹਾਂ ਕੋਲ ਕੋਈ ਗੱਲ ਨਾ ਰਹਿ ਗਈ ਹੋਵੇ, ਪਰ ਦੋਵੇਂ ਗੱਲਾਂ ਕਰਨੀਆਂ ਚਾਹੁੰਦੇ ਸਨ। ਕੁਝ ਮਿੰਟਾਂ ਪਿੱਛੋਂ ਉਸ ਚੁੱਪ ਨੂੰ ਤੋੜਦਿਆਂ ਕੁੜੀ ਨੇ ਪੁੱਛਿਆ, ਅੱਜ ਕੱਲ੍ਹ ਕੀ ਪੜ੍ਹ ਰਹੇ ਹੋ? ਸ਼ੇਖਰ ਨੇ ਹੱਥ ਵਿੱਚ ਫੜੀਆਂ ਦੋਵੇਂ ਕਿਤਾਬਾਂ ਜੋ ਵਾਪਸ ਕਰਨ ਲਈ ਲਿਆਇਆ ਸੀ ਉਸ ਨੂੰ ਵਿਖਾਉਂਦਿਆਂ ਕਿਹਾ, ਓਖਾਰਾ ਤੇ ਸੈਲਿੰਕਰ। ਅੱਛਾ, ਕੁੜੀ ਦੇ ਮੂੰਹੋਂ ਹੈਰਾਨੀ ਭਰੇ ਲਹਿਜੇ ਵਿੱਚ ਨਿਕਲਿਆ। ਤਦ ਉਸ ਦੇ ਬੁੱਲ੍ਹਾਂ ਤੇ ਸੰਗਾਊ ਜਿਹੀ ਮੁਸਕਰਾਹਟ ਆਈ। ਸ਼ੇਖਰ ਨੇ ਉਸ ਹੈਰਾਨੀ ਨੂੰ ਵੇਖਿਆ ਤੇ ਮੁਸਕਰਾਹਟ ਨੂੰ ਵੀ। ਉਹ ਹੈਰਾਨੀ ਨੂੰ ਤਾਂ ਸਮਝ ਗਿਆ, ਪਰ ਮੁਸਕਰਾਹਟ ਵਿੱਚ ਕੋਈ ਰਹੱਸ ਪ੍ਰਤੀਤ ਹੋਇਆ। ਉਸ ਮੁਸਕਰਾਹਟ ਵਿੱਚ ਕੁੜੀ ਜਿਵੇਂ ਕੋਈ ਗੱਲ ਲੁਕੋ ਰਹੀ ਸੀ, ਪਰ ਕਹਿਣਾ ਵੀ ਚਾਹ ਰਹੀ ਸੀ। ਇਸ ਬਾਰੇ ਸ਼ੇਖਰ ਕੁਝ ਪੁੱਛਣ ਹੀ ਵਾਲਾ ਸੀ ਕਿ ਕੁੜੀ ਨੇ ਪੁੱਛਿਆ, ਤੇ ਪਤਾ ਹੈ ਮੈਂ ਕੀ ਪੜ੍ਹ ਰਹੀ ਹਾਂ ਅੱਜ ਕੱਲ੍ਹ? ਕੀ? ਹੈਮਿੰਗਵੇ ਤੇ ਇਰਵਨ ਸ਼ਾਹ। ਸੱਚਮੁੱਚ? ਸ਼ੇਖਰ ਦੇ ਮੂੰਹੋਂ ਨਿਕਲਿਆ। ਕੁੜੀ ਨੇ ਮੇਜ਼ ਤੋਂ ਆਪਣੇ ਪਰਸ ਹੇਠ ਰੱਖੀਆਂ ਦੋ ਕਿਤਾਬਾਂ ਚੁੱਕ ਕੇ ਵਿਖਾਉਂਦਿਆਂ ਕਿਹਾ, ਸੱਚਮੁੱਚ? ਤਾਂ ਆਓ ਇਸ ਖੁਸ਼ੀ ਵਿੱਚ ਕਿਤੇ ਚੱਲ ਕੇ ਚਾਹ ਪੀਵੀਏ, ਕਿਸੇ ਵਧੀਆ ਹੋਟਲ ਵਿੱਚ। ਸ਼ੇਖਰ ਨੇ ਅਚਨਚੇਤ ਕਿਹਾ ਤੇ ਉਸ ਨੂੰ ਹੈਰਾਨੀ ਹੋਈ ਇਹ ਗੱਲ ਕਹਿਣ ਦੀ ਹਿੰਮਤ ਉਸ ਵਿੱਚ ਕਿੱਥੋਂ ਆ ਗਈ ਸੀ। ਚਲੋ, ਕੁੜੀ ਨੇ ਕਿਹਾ, ਤਾਂ ਉਸ ਦੇ ਬੁੱਲ੍ਹਾਂ ਤੇ ਪਹਿਲਾਂ ਵਰਗੀ ਹੀ ਸੰਗਾਊ ਮੁਸਕਰਾਹਟ ਆਈ।